ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਥਾਣਾ ਸਾਈਬਰ ਕਰਾਇਮ ਵੱਲੋਂ ਲੋਕਾਂ ਦੇ ਗੁੰਮਸ਼ੁਦਾ ਇੱਕ ਸੌ ਪੰਜ ਮੋਬਾਇਲ ਫੋਨ ਯੂ ਪੀ, ਬਿਹਾਰ, ਵੈਸਟ ਬੰਗਾਲ ਅਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਟਰੇਸ ਕਰਕੇ ਮਾਲਕਾਂ ਦੇ ਹਵਾਲੇ ਕਰ ਦਿੱਤੇ ਗਏ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਪਬਲਿਕ ਨੂੰ ਅਪੀਲ ਕੀਤੀ ਕਿ ਜਦੋਂ ਕਿਸੇ ਦਾ ਮੋਬਾਇਲ ਫੋਨ ਗੁੰਮ ਹੋ ਜਾਂਦਾ ਹੈ ਤਾਂ ਤੁਰੰਤ ਨੇੜਲੇ ਥਾਣੇ ਵਿੱਚ ਬਣੇ ਸਾਂਝ ਕੇਂਦਰ ਜਾਂ Central Equipment Identity Register centralise portal ਤੇ ਮੋਬਾਈਲ ਮਿਸਿੰਗ ਰਿਪੋਰਟ ਦਰਜ ਕਰਵਾਈ ਜਾਵੇ, ਤਾਂ ਜੋ ਮੋਬਾਇਲ ਫੋਨ ਨੂੰ ਕੋਈ ਸ਼ਰਾਰਤੀ ਅਨਸਰ ਮਿਸਯੂਜ਼ ਨਾ ਕਰ ਸਕੇ। ਜੇਕਰ ਕਿਸੇ ਨੂੰ ਗੁੰਮ ਹੋਇਆ ਮੋਬਾਇਲ ਫੋਨ ਮਿਲਦਾ ਹੈ ਤਾਂ ਉਸ ਨੂੰ ਪੁਲਿਸ ਨੂੰ ਦਿੱਤਾ ਜਾਵੇ, ਤਾਂ ਜੋ ਇਸ ਮੋਬਾਇਲ ਫੋਨ ਨੂੰ ਉਸ ਦੇ ਅਸਲ ਮਾਲਕ ਨੂੰ ਵਾਪਸ ਕੀਤਾ ਜਾ ਸਕੇ।
ਜਿਹੜਾ ਗਵਰਨਮੈਂਟ ਵੱਲੋਂ ਸਪੈਸ਼ਲ ਪ੍ਰੋਗਰਾਮਸ ਬਣਾਏ ਗਏ ਨੇ, ਸਪੈਸ਼ਲ ਪਲੇਟਫਾਰਮਸ ਬਣਾਏ ਗਏ ਨੇ, ਉਹਦੇ 'ਚ ਸਪੈਸ਼ਲੀ ਜਿਹੜਾ ਮਿਸਿੰਗ ਫੋਨਸ ਬਾਰੇ ਹੈ ਜਾਂ ਮਿਸਿੰਗ ਹੋਰ ਚੀਜ਼ਾਂ ਬਾਰੇ ਹੈ, ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ ਹੈਗਾ ਇੱਕ, C E I I R portal ਕਹਿੰਦੇ ਆ ਇਹਨੂੰ, ਜੋ ਮਿਨਿਸਟਰੀ ਆਫ ਹੋਮ ਅਫੇਅਰਸ ਦਾ ਦੇ ਤਹਿਤ ਬਣਾਇਆ ਗਿਆ ਹੈ। ਸੋ ਉਹਦੇ 'ਚ ਅਸੀਂ ਵਰਕ ਕਰਦੇ ਰਹਿੰਦੇ ਹਾਂ ਪਬਲਿਕ ਦੇ ਕਨਵੀਨੀਅੰਸ ਵਾਸਤੇ। ਤੋ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਇਸ ਗੱਲ ਦੱਸਣ ਨੂੰ ਕਿ ਇੱਕ ਸੌ ਪੰਜ ਜਿਹੜੇ ਲੋਸਟ ਤੇ ਮਿਸਿੰਗ ਮੋਬਾਈਲ ਸੀਗੇ, ਉਹ ਸਾਡੇ ਜਿਹੜਾ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਤੇ ਉਹਨਾਂ ਦੀ ਟੀਮ, ਸਾਰੇ ਸੁਪਰਵਾਈਜ਼ਰੀ ਅਫਸਰ, ਇੰਸਪੈਕਟਰ ਰਾਜਵੀਰ, ਐਸਐਚਓ ਸਾਈਬਰ ਕਰਾਇਮ ਵਿਜੇ ਜੀ, ਏਸੀਪੀ ਵਾਲੀਆ ਸਾਹਿਬ, ਸਾਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ। ਸੋ ਅੱਜ ਅਸੀਂ ਇਹਦੇ 'ਚ ਇੱਕ ਸੰਪਰਕ ਤਹਿਤ ਜਿਹੜਾ ਪ੍ਰੋਗਰਾਮ ਚੱਲ ਹੀ ਰਿਹਾ ਪਬਲਿਕ ਮੀਟਿੰਗਸ ਦਾ, ਉਹਦੇ ਵਿੱਚ ਲੋਕਾਂ ਨੂੰ ਬੁਲਾਇਆ ਤਾਂ ਕਿ ਇਹ ਫੋਨ ਅਸੀਂ ਉਹਨਾਂ ਨੂੰ ਹੈਂਡਓਵਰ ਕਰ ਸਕੀਏ ਅਤੇ ਉਹਦੇ ਨਾਲ ਕੀ ਹੈ ਕਿ ਲੋਕਾਂ ਦੇ ਵਿੱਚ ਬੜੀ ਜਲਦੀ ਸੈਟੀਸਫੈਕਸ਼ਨ ਵੀ ਹੁੰਦੀ ਹੈ ਤੇ ਕਿਉਂਕਿ ਮੋਬਾਈਲ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ 'ਚ ਬੜਾ ਪਰਸਨਲ ਡੇਟਾ ਹੁੰਦਾ ਹੈ ਤੇ ਇਹਦਾ ਲਾਸ ਕਾਫੀ ਬੰਦੇ ਨੂੰ ਹਿੱਟ ਕਰਦਾ ਹੈ। ਕੰਟੈਕਟ ਲਿਸਟ ਹੁੰਦੀ ਹੈ, ਹੋਰ ਚੀਜ਼ਾਂ ਨੇ ਕਿ ਅਹ, ਹੋਰ ਵੀ ਆਪਣਾ ਇੰਪੋਰਟੈਂਟ ਡੇਟਾ ਹੁੰਦਾ ਹੈ। ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਆਸ ਕਰਦਾ ਕਿ ਇਸੇ ਤਰ੍ਹਾਂ ਆਪਾਂ ਜਿਹੜਾ ਇਹਦੇ 'ਚ ਜਾਗਰੂਕਤਾ ਵੀ ਜਿਹੜੀ ਹੈ ਸਾਈਬਰ ਬਾਰੇ, ਜੋ ਸਾਡਾ ਪ੍ਰੋਗਰਾਮ ਆਲਰੇਡੀ ਚੱਲ ਰਿਹਾ, ਉਹਦੇ ਤਹਿਤ ਅਸੀਂ ਦਿੰਦੇ ਰਹਾਂਗੇ।